ਫੜ ਕੇ ਕੱਢਿਆ ਉਹਨੂੰ।
ਆਹ ਜਿਹੜੀ ਬੋਰੀ ਚੋਂ?
ਹਾਂਜੀ।
ਤੇ ਤੁਹਾਨੂੰ ਕਿਵੇਂ ਪਤਾ ਲੱਗਾ ਯਾਰ ਇੱਥੇ ਕੁੱਤਾ ਏ?
ਅਸੀਂ ਆਉਣ ਡਏ
ਸੀ ਨਾ, ਆਉਣ ਡਿਆ, ਭੁੜਕਣ ਡਿਆ ਸੀ ਤੋੜਾ।
ਅੱਛਾ, ਤੋੜਾ ਹਿੱਲਣ ਡਿਆ ਸੀ ਤੇ ਤੁਸੀਂ ਵੇਖ ਲਿਆ ਐ ਕਰਕੇ, ਜਿਵੇਂ ਹੁਣ ਉਹ ਭੁੜਕਦਾ ਪਿਆ।
ਉਹ ਪੈਂਦਾ ਤੋੜੇ ਨੂੰ।
ਮਤਲਬ ਕਿ ਤੇ ਤੁਸੀਂ ਤੋੜੇ ਨੂੰ ਵੇਖ ਕੇ ਫਿਰ ਇੱਥੇ ਰੁਕ ਗਏ?
ਹਾਂਜੀ, ਰੁਕ ਗਏ ਜੀ।
ਐ ਤੋੜਾ ਕਾਹਤੋਂ ਭੱਜਾ ਫਿਰਦਾ ਸੀ, ਤਾਂ ਰੁਕ ਗਏ।
ਕੀ ਪਤਾ ਕੀ।
ਤੋੜੇ ਦੇ ਵਿੱਚ ਵੀ ਤੋੜਾ ਕਾਹਤੋਂ ਭੱਜਾ ਫਿਰਦਾ। ਉਹ ਵੇਖਿਆ ਤੇ ਵਿੱਚ ਹੀ ਭੌਂਕਣ ਡਿਆ ਫਿਰ।
ਤੇ ਇਹ ਕੁੱਤਾ ਤੇ ਯਾਰ ਮੈਨੂੰ ਕੀ ਨਸਲ ਜੀ?
ਯਾਰ ਨਸਲ ਦਾ ਲੱਗਦਾ ਚੁੱਕਿਆ ਹੋਣਾ ਕਿਸੇ ਦਾ।
ਡੈਗ ਸ਼ੋਟ ਨਹੀਂ ਹੁੰਦਾ ਜਿਹੜਾ।
ਯਾਰ ਇਹ ਕੁੱਤਾ, ਇਹਨੂੰ ਫੜੀਏ ਆਪਾਂ ਫਿਰ ਕਿਸੇ ਦੇ।
ਪੈਂਦਾ ਯਾਰ।
ਆਏ ਓਏ ਤੇਰੀ, ਇਹਨੂੰ ਇੱਦਾਂ ਛੱਡਤਾ ਆਪਾਂ ਤੇ।
ਓਏ ਓਏ ਓਏ।
ਇਹਨੇ ਮਰ ਜਾਣਾ ਥੱਲੇ ਥੱਲੇ ਆ ਕੇ, ਕਿਉਂਕਿ ਇਹ ਮੈਨੂੰ ਲੱਗਦਾ ਗਿੱਝਿਆ ਨਹੀਂ ਹੋਣਾ, ਇਹ ਘਰੇ ਰਹਿਣਾ, ਗਿੱਝੇ ਜਾਵੇ ਜਿਵੇਂ ਬੈਠਦਾ। ਤੇ ਇਹਨੇ ਥੱਲੇ ਆਣ ਕੇ ਮਰ ਜਾਣਾ ਛੁੜਕ ਛੁੜਕ ਤੇ ਕਿਸੇ। ਆਜਾ ਬੇਟਾ, ਆਜਾ, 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 ਆਜਾ।
ਤੁਸੀਂ ਹੁਣੇ ਰਜੀਵ ਕੋਲੇ।
ਲੈ ਲਾ ਬੇਟਾ, ਖਾ ਲਾ ਇਸਕੋ ਯਾਰ।
ਇਹ ਕਿਹੜਾ ਹਿੰਦੀ ਬੋਲਦਾ?
<laughs> ਮੈਂ ਭਈਆ, ਇਹਨੂੰ ਹੋਰ ਕੋਈ ਭਾਸ਼ਾ ਬੋਲ ਕੇ ਦੇਖ ਲਈਏ, ਕਿਤੇ ਹੋਰ ਕੋਈ ਭਾਸ਼ਾ ਨਾ ਸਮਝਦਾ ਹੋਵੇ।
ਖਾ ਲੈ ਯਾਰ।
ਜੈਕੀ, ਟੋਮੀ,
ਸ਼ੇਰੂ, ਕਾਲੂ।
ਕੋਈ ਨਾਂ ਨੂੰ ਬੋਲੋ ਯਾਰ, ਸ਼ਾਇਦ ਨਾਂ ਸੁਣ ਕੇ ਸਾਲਾ ਯਾਦ ਆ ਜੇ ਇਹਨੂੰ ਕੋਈ।
ਮਿਸਟਰ ਸ਼ੈਕੀ, ਸ਼ੌਂਕੀ, ਰੂਬੀ।
ਟੋਮੀ,
ਕੀ ਨਾਮ ਆ ਯਾਰ?
ਸੰਨੀ।
ਇਹਦਾ ਨਾਂ ਸਾਜਨ ਹੋਊਗਾ ਜੀ। ਸਾਜਨ ਆ ਜੀ ਕੁੱਤੇ ਦਾ ਨਾਂ।
ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਵੀਡੀਓ ਦੇ ਹਾਈਲਾਈਟ ਤੁਸੀਂ ਦੇਖ ਲਏ ਨੇ। ਕੀ ਆ ਸਾਰੀ ਗੱਲਬਾਤ, ਵੀਡੀਓ ਦੇ ਪਿੱਛੇ ਕੀ ਸਟੋਰੀ, ਉਹ ਸਾਰੀ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰ੍ਹਾਂ ਕਿਸੇ ਬਾਹਲੇ ਸਿਆਣੇ ਇਨਸਾਨ ਨੇ ਇੱਕ ਦਰਵੇਸ਼ ਜਿਹੜਾ ਵਾ, ਉਹਦੇ ਨਾਲ ਐਡਾ ਕੁੱਤਾ ਕੰਮ ਕੀਤਾ ਕਿ ਉਹਦੇ ਨਾਲ ਉਹਦੀ ਜਾਨ ਵੀ ਜਾ ਸਕਦੀ ਆ। ਤੁਸੀਂ ਸਾਰੀ ਵੀਡੀਓ ਸੁਣੋ, ਤੁਹਾਨੂੰ ਪਤਾ ਲੱਗੂਗਾ ਕਿ ਮਖੂ ਤੋਂ ਮੈਂ ਆਪਣੇ ਪਿੰਡ ਨੂੰ ਆ ਰਿਹਾ ਸੀ 8 ਕੁ ਵਜੇ, ਹਨੇਰਾ ਹੋ ਗਿਆ ਸੀ, ਲਗਭਗ 8 ਕੁ ਵਜੇ ਦਾ ਟਾਈਮ ਸੀ ਤੇ ਮਖੂ ਤੋਂ ਮੇਰੇ ਪਿੰਡ ਦਾ ਰਸਤਾ 3 ਕਿਲੋਮੀਟਰ ਦਾ ਤੇ ਰਸਤੇ 'ਚ ਸੱਧਰਵਾਲਾ ਦੇ ਕੋਲ ਇੱਕ ਸਕੂਲ ਆਉਂਦਾ, ਸੱਧਰਵਾਲਾ ਪਿੰਡ ਆ, ਉਹਦੇ ਨਾਲ ਹੀ ਸਕੂਲ ਆ। ਜਿਹੜੇ ਇੱਥੋਂ ਲੋਕਲ ਨੇ ਉਹਨਾਂ ਨੂੰ ਪਤਾ ਵਾ ਸਾਰਿਆਂ ਨੂੰ, BC international school ਆ। ਉੱਥੇ ਦੋ ਨੌਜਵਾਨ ਆ ਜਿਹੜੇ ਵੀਡੀਓ ਦੇ ਵਿੱਚ ਦੇਖ ਰਹੇ ਹੋ ਤੁਸੀਂ, ਇਹ ਖੜ੍ਹੇ ਹੋਏ ਸੀ। ਇਹ ਮੇਰੇ ਦੋਸਤ ਹੀ ਆ ਨਾਲ ਦੇ ਪਿੰਡ ਦੇ, ਕੁੱਦੂ ਵਾਲੇ ਦੇ ਆ। ਤੇ ਮੈਂ ਵੀ ਜਿਨ੍ਹਾਂ ਨੂੰ ਖੜ੍ਹੇ ਦੇਖਿਆ ਤੇ ਮੈਂ ਮੋਟਰਸਾਈਕਲ ਰੋਕ ਲਿਆ। ਮੈਂ ਕਿਹਾ ਵੀ ਸ਼ਾਇਦ ਸੁੰਨਸਾਨ ਜਗ੍ਹਾ 'ਤੇ ਖੜ੍ਹੇ ਆ, ਕੋਈ ਰਾਤ ਦਾ ਟਾਈਮ ਆ, ਕੋਈ ਹੈਲਪ ਦੀ ਲੋੜ ਹੋਊਗੀ ਤਾਂ ਹੀ ਖੜ੍ਹੇ ਆ। ਪਰ ਜਦੋਂ ਮੈਂ ਇਹਨਾਂ ਵੀਰਾਂ ਨਾਲ ਗੱਲਬਾਤ ਕੀਤੀ ਤਾਂ ਸਾਰੀ ਗੱਲਬਾਤ ਜਿਹੜੀ ਉਹ ਮੈਨੂੰ ਪਤਾ ਲੱਗੀ ਕਿ ਇਹ ਵੀ ਇਹਨਾਂ ਵੀਰਾਂ ਦਾ ਕਹਿਣਾ ਸੀ ਕਿ ਇਹ ਜਦੋਂ ਇਹ ਵੀ ਇੱਕ ਆਪਣੇ ਘਰ ਨੂੰ ਆ ਰਹੇ ਸੀ, ਦੁਕਾਨਾਂ 'ਤੇ ਵੀਰ ਕੰਮ ਕਰਦੇ ਆ, ਉੱਥੋਂ ਜਦੋਂ ਘਰ ਨੂੰ ਵਾਪਸ ਆ ਰਹੇ ਸੀ ਤੇ ਇਹਨਾਂ ਨੇ ਕਹਿੰਦੇ ਵੀ ਸਾਡੇ ਅੱਗੇ ਆ ਜਿਹੜੀ ਬੋਰੀ ਇੱਕ ਉਹ ਹਿੱਲਦੀ ਹੋਈ ਇਹਨਾਂ ਨੂੰ ਦਿਸੀ, ਜਿਹੜੀ ਸੜਕ ਦੇ ਉੱਤੇ ਬੋਰੀ ਇੱਧਰੋਂ ਇੱਧਰ ਨੂੰ ਜਾ ਰਹੀ ਸੀ। ਤੇ ਇਹ ਉੱਥੇ ਇਹਨਾਂ ਨੇ ਬੋਰੀ ਨੂੰ ਵੇਖ ਕੇ ਰੁਕ ਗਏ। ਤੇ ਇਹਨਾਂ ਨੇ ਪਹਿਲਾਂ ਤਾਂ ਕਹਿੰਦੇ ਅਸੀਂ ਡਰ ਗਏ ਵੀ ਬੋਰੀ ਹਿੱਲਦੀ ਹੈ, ਵਿੱਚ ਕੋਈ ਸੱਪ ਵਗੈਰਾ ਨਾ ਹੋਵੇ ਜਾਂ ਇੱਦਾਂ ਕੁਛ। ਤੇ ਪਰ ਕਹਿੰਦੇ ਜਦੋਂ ਅਸੀਂ ਮੋਟਰਸਾਈਕਲ ਡੱਕ ਕੇ ਕੋਲ ਗਏ ਤਾਂ ਅੰਦਰੋਂ ਭੌਂਕਣ ਦੀ ਆਵਾਜ਼ ਆਈ ਤੇ ਜਿਹੜਾ ਨੂੰ ਕਨਫਰਮ ਹੋਇਆ ਕਿ ਕੁੱਤਾ ਇਹਦੇ ਵਿੱਚ ਲੱਗਦਾ। ਪਰ ਫਿਰ ਵੀ ਡਰ ਤਾਂ ਇਹ ਹੈ ਹੀ ਸੀ ਨਾ ਵੀ ਕਿ ਇਹ ਵੀ ਨਹੀਂ ਕਹਿ ਸਕਦੇ ਕਿ ਇਕੱਲਾ ਕੁੱਤਾ ਹੀ ਆ ਜਾਂ ਹੋਰ ਵੀ ਕੋਈ ਨਾਲ, ਹੋਰ ਵੀ ਕੋਈ ਚੀਜ਼ ਵਿੱਚ ਹੈਗੀ ਇਹਦੇ ਨਾਲ, ਤੇ ਰਿਸਕ ਤੇ ਹੈਗਾ ਹੀ ਸੀ। ਪਰ ਇਹਨਾਂ ਨੇ ਰਿਸਕ ਲੈ ਕੇ ਨੌਜਵਾਨਾਂ ਨੇ ਬੋਰੀ ਖੋਲ੍ਹੀ, ਪਰ ਹੈਰਾਨੀ ਉਦੋਂ ਹੋਈ ਕਿ ਜਦੋਂ ਬੋਰੀ ਖੋਲ੍ਹੀ ਤਾਂ ਪਤਾ ਲੱਗਾ ਕਿ ਕਿਸੇ ਬਾਹਲੇ ਬਾਹਲੇ ਹੀ ਸਿਆਣੇ ਇਨਸਾਨ ਨੇ ਇਸ ਜਾਨਵਰ ਨਾਲ, ਪਸ਼ੂ ਨਾਲ, ਮਤਲਬ ਕਿ ਜਾਨਵਰਾਂ ਵਾਲੀ ਹੈਵਾਨੀਅਤ ਵਾਲਾ ਜਿਹੜਾ ਰਵੱਈਆ ਜਿਹੜਾ ਵਾ ਉਹ ਅਪਣਾਇਆ ਕਿ ਇਹਨੂੰ ਜਦੋਂ ਉਹਨਾਂ ਨੇ, ਕਹਿੰਦੇ ਪਹਿਲੀ ਬੋਰੀ ਖੋਲ੍ਹੀ ਤਾਂ ਵੀ ਥੱਲਿਓਂ ਨਹੀਂ ਨਿਕਲਿਆ ਕੁੱਤਾ। ਜਦੋਂ ਦੂਜੀ ਬੋਰੀ ਖੋਲ੍ਹੀ ਉਹਨਾਂ ਨੇ ਤੇ ਤਾਂ ਵੀ ਉਹਦੇ ਵਿੱਚੋਂ ਵੀ ਜਿਹੜਾ ਕੁੱਤਾ ਨਹੀਂ ਨਿਕਲਿਆ। ਤੀਜੀ ਬੋਰੀ ਦਾ ਜਦੋਂ ਮੂੰਹ ਖੋਲ੍ਹਿਆ ਤੇ ਫਿਰ ਵਿੱਚੋਂ ਜਿਹੜਾ ਕੁੱਤਾ ਜਿਹੜਾ ਉਹ ਬਾਹਰ ਨਿਕਲਿਆ, ਜਿਹੜਾ ਕੁੱਤਾ ਤੁਸੀਂ ਦੇਖ ਰਹੇ ਹੋ ਸਾਰਾ। ਮਤਲਬ ਕਿ ਇੰਨੀ ਤਿੰਨ ਬੋਰੀਆਂ ਦੇ ਵਿੱਚ ਉਹਨੂੰ ਬੰਨ੍ਹਿਆ ਹੋਇਆ ਸੀ, ਸਾਹ ਮਤਲਬ ਕਿ ਉਹਦਾ ਗੁੰਮ ਹੁੰਦਾ ਹੋਣਾ, ਤਾਂ ਹੀ ਉਹ ਭੁੜਕਦਾ ਪਿਆ ਸੀ ਬੋਰੀ ਦੇ ਵਿੱਚ ਇੱਧਰ ਉੱਧਰ। ਤੇ ਹੁਣ ਇਹ ਮਾਜਰਾ ਕੀ ਆ ਵੀ ਇਹਨੂੰ ਬੰਨ੍ਹ ਕੇ ਕੌਣ ਛੱਡ ਕੇ ਗਿਆ ਇੱਥੇ, ਇਹਦੇ ਪਿੱਛੇ ਕੀ ਮਸਲਾ ਕੀ ਹੈ ਸਾਰਾ? ਤੇ ਕਿਉਂਕਿ ਜੇ ਕਿਸੇ ਨੇ ਲਿਜਾਣਾ ਹੁੰਦਾ ਉੱਦਾਂ ਤੇ ਉਹ ਹੋਰ ਤਰੀਕੇ ਨਾਲ ਵੀ ਲਿਜਾ ਸਕਦਾ ਸੀ, ਫਿਰ ਮੂੰਹ ਬਾਹਰ ਕੱਢਿਆ ਹੋਣਾ ਸੀ ਇਹਦਾ, ਫਿਰ ਮੂੰਹ ਵਿੱਚ ਸੀ, ਸਾਹ ਗੁੰਮ ਵੀ ਹੋ ਸਕਦਾ ਸੀ ਇਹਦਾ। ਤੇ ਇਹਨੂੰ ਇੱਦਾਂ ਕਿਉਂ ਛੱਡ ਕੇ ਗਏ ਕੋਈ, ਇਹ ਤਾਂ ਪਰਮਾਤਮਾ ਜਾਣਦਾ। ਪਰ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਦੇਖ ਸਕਦੇ ਹੋ ਵੀ ਜਿਹੜਾ ਕੋਈ ਇਹਨੂੰ ਕੁੱਤੇ ਨੂੰ ਜੇ ਕਿਸੇ ਦਾ ਹੋਵੇ, ਕਿਸੇ ਨੇ ਚੋਰੀ ਵਗੈਰਾ ਕੀਤਾ ਹੋਵੇ, ਕਿਉਂਕਿ ਕੁੱਤਾ ਨਸਲ ਦਾ ਲੱਗਦਾ ਸੀ। ਅਸੀਂ ਤੇ ਚਲੋ ਕੁੱਤਿਆਂ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਰੱਖਦੇ, ਜਿਹੜੇ ਵੀਰ ਜਾਣਦੇ ਆ ਕੁੱਤਿਆਂ ਬਾਰੇ ਉਹਨਾਂ ਨੂੰ ਪਤਾ ਲੱਗ ਹੀ ਜਾਣਾ ਵੇਖ ਕੇ ਵੀ ਕੀ ਆ। ਤੇ ਜੇ ਕਿਸੇ ਦਾ ਹੋਵੇ, ਚੋਰੀ ਵਗੈਰਾ ਹੋਇਆ ਹੋਵੇ, ਤੇ ਉਹ ਉੱਥੋਂ ਲਿਜਾ ਸਕਦਾ, ਉੱਥੇ ਲਾਗੇ ਤਾਗੇ ਏਰੀਏ ਦੇ ਵਿੱਚ ਹੀ ਫਿਰਦਾ ਹੋਣਾ, ਕਿਉਂਕਿ ਅੱਗੋਂ ਪੈਂਦਾ ਸੀ ਤੇ ਇਸੇ ਹੀ ਡਰ ਦੇ ਮਾਰਿਆਂ ਕਿਤੇ ਵੀ ਨਹੁੰ ਵਗੈਰਾ ਜਿਹੜੇ ਆ ਜਾਂ ਉਹ ਦੰਦ ਵਗੈਰਾ ਨਾ ਮਾਰ ਦੇਵੇ, ਕਿਉਂਕਿ ਉਹਦੇ ਨਾਲ ਕਹਿੰਦੇ ਬਾਅਦ 'ਚ ਟੀਕੇ ਵਗੈਰਾ ਵੀ ਲਾਉਣੇ ਪੈਂਦੇ ਆ। ਇਸ ਕਰਕੇ ਅਸੀਂ ਬੋਰੀਆਂ ਤੇ ਗਲੋਂ ਲਾਹ ਦਿੱਤੀਆਂ ਸੀ, ਪਰ ਹੋਰ ਕੁਛ ਨਹੀਂ ਜ਼ਿਆਦਾ ਕਰ ਪਾਏ ਤੇ ਉੱਥੋਂ ਇਹ ਭੱਜ ਗਿਆ ਸੀ। ਪਰ ਜੇ ਅਸੀਂ ਉਹ ਨਾ ਇਸ ਤਰ੍ਹਾਂ ਇਹ ਮੁੰਡੇ ਨੌਜਵਾਨ ਨਾ ਦੇਖਦੇ, ਇੱਦਾਂ ਹੀ ਉਹ ਬੋਰੀ ਸੜਕ 'ਤੇ ਹੀ, ਨਾਲ ਹੀ ਹਾਈਵੇ ਉੱਥੋਂ ਥੋੜ੍ਹਾ 100 ਮੀਟਰ, 200 ਮੀਟਰ 'ਤੇ, ਤੇ ਹਾਈਵੇ 'ਤੇ ਚੱਲ ਜਾਂਦਾ, ਕੋਈ ਟਰੱਕ ਵਗੈਰਾ ਤੋਂ ਲੰਘ ਜਾਂਦਾ ਤੇ ਇਹਦੀ ਮੌਤ ਜਿਹੜੀ ਆ ਉਹ ਵੀ ਤਾਂ ਵੀ ਤੈਅ ਸੀ। ਤੇ ਇਹਦੇ ਨਾਲ ਕੋਈ ਹਾਦਸਾ ਹੋਰ ਵੀ ਹੋ ਸਕਦਾ ਸੀ ਵੀ ਇਹਦੇ ਵਿੱਚ ਵੱਜ ਕੇ ਕੋਈ ਜਾਂ ਇਹ ਤੋਂ ਡਰ ਕੇ ਕੋਈ ਮੋਟਰਸਾਈਕਲ ਵਾਲਾ ਡਿੱਗ ਪੈਂਦਾ, ਮਤਲਬ ਕਿ ਕੁਛ ਵੀ ਅਣਹੋਣੀ ਵਾਪਰ ਸਕਦੀ ਸੀ। ਇਹ ਤੇ ਮੈਂ ਤਾਂ ਤੁਹਾਡੇ ਸਾਹਮਣੇ ਸਾਰੀ ਖਬਰ ਰੱਖ ਰਿਹਾ ਵਾਂ, ਇਹ ਵਾਰਦਾਤ ਰੱਖ ਰਿਹਾ ਕਿ ਵੇਖ ਲਓ ਕਿੰਨੇ ਸਿਆਣੇ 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 ਇਨਸਾਨ ਪਏ ਆ ਸਾਡੀ ਧਰਤੀ 'ਤੇ, ਜਿਹੜੇ ਏਡੇ ਏਡੇ ਮਹਾਨ ਕੰਮ ਕਰਦੇ ਆ, ਜਿਹੜੇ ਏਡੇ ਏਡੇ ਵਧੀਆ ਕੰਮ ਕਰਦੇ ਆ, ਤੇ ਇਹਨਾਂ ਨੂੰ ਫਿਰ ਇਨਸਾਨ ਕਿਹਾ ਜਾਵੇ ਕਿ ਜਾਂ ਫਿਰ ਜਿਹੜਾ ਕੁੱਤਾ ਵਾ ਉਹਨੂੰ ਜਿਹੜਾ ਵਾ ਜਾਨਵਰ ਕਿਹਾ ਜਾਵੇ? ਇੱਥੇ ਤੇ ਸਵਾਲ ਇਹ ਪੈਦਾ ਹੋਇਆ ਖੜ੍ਹਾ ਹੁਣ ਕਿ ਹੁਣ ਜਿਹਨੇ ਇਹ ਕੰਮ ਕੀਤਾ ਵਾ ਉਹ ਇਨਸਾਨ ਨੇ ਕਿ ਜਾਂ ਜਿਹਦੇ ਨਾਲ ਕੰਮ ਹੋਇਆ ਵਾ ਉਹ ਵਿਚਾਰਾ ਕੁੱਤਾ ਵਾ ਜਾਂ ਉਹ ਜਾਨਵਰ ਆ। ਤੁਸੀਂ ਵੀ ਆਪਣੀ ਰਾਏ ਜਿਹੜੀ ਆ ਉਹ ਕਮੈਂਟ ਬਾਕਸ ਦੇ ਵਿੱਚ ਭੇਜਿਓ, ਤੇ ਜੇ ਕਿਸੇ ਦਾ ਹੋਵੇ ਕੁੱਤਾ ਚੋਰੀ ਹੋਇਆ ਹੋਵੇ ਤੇ ਜਾਂ ਕੁਛ ਵੀ, ਤੇ ਉਹ ਆਪਣਾ ਇੱਥੋਂ ਲੱਭ ਸਕਦਾ, ਲਾਗੇ ਪਤਾ ਕਰ ਸਕਦਾ, ਇੱਥੇ ਏਰੀਏ 'ਚ ਹੀ ਫਿਰਦਾ ਹੋਊਗਾ ਜੇ ਹੋਇਆ ਤੇ। ਤੇ ਹੋਰ ਵੀ ਕਿਸੇ ਦੀ ਕੋਈ ਰਾਏ ਹੋਵੇ ਇਸ ਵੀਡੀਓ 'ਤੇ ਤਾਂ ਆਪਣੀ ਜਿਹੜੀ ਰਾਏ ਆ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਭੇਜ ਦਿਓ। ਸਤਿ ਸ੍ਰੀ ਅਕਾਲ ਜੀ।